ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ ਪੈਂਦੀ ਹੈ। ਇੱਕ ਅੱਜ ਆਪਾਂ ਤੁਹਾਨੂੰ ਬਹੁਤ ਚੰਗੇ ਦੁੱਧ ਵਾਲੀ ਮਹਿੰ ਦਿਖਾਉਣੀ ਹੈ ਤੇ ਮਗਰ ਹੈਗਾ ਇਹਦੇ ਕੱਟਾ ਪਲਿਆ ਪਲਾਇਆ ਬਹੁਤ ਚੰਗਾ। ਬਾਕੀ ਆਪਾਂ ਮਹਿੰ ਬਾਰੇ ਜਾਣਕਾਰੀ ਲਵਾਂਗੇ ਬਾਈ ਤੋਂ, ਬਾਈ ਦੀ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਆਪਣੇ ਨਵੇਂ ਆਏ ਆ ਭਰਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜਿਹੜੇ ਵੀ ਵੀਰ ਭਰਾ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ, ਮੇਰਾ ਮੋਬਾਈਲ ਨੰਬਰ 62807 79197। ਬਹੁਤ ਚੰਗੀ ਮੱਝ ਆ, ਬਹੁਤ ਸੋਹਣਾ ਦੁੱਧ ਦਿੱਤਾ ਹੋਇਆ ਬਾਈ ਦੇ ਦੱਸਣ ਮੁਤਾਬਕ, ਚੰਗਾ ਇਹਦੇ ਟੀਕਾ ਸੀਮਨ ਭਰਾਇਆ ਵਾ। ਤੇ ਬਾਕੀ ਬਾਈ ਤੋਂ ਲੈਂਦੇ ਆ ਡਿਟੇਲ, ਕਰਾਉਂਦੇ ਆ ਗੱਲਬਾਤ। ਆਜੋ ਬਾਈ ਜੀ। ਇੱਕ ਮਗਰ ਹੈਗਾ ਕੱਟਾ, ਬਹੁਤ ਚੰਗਾ ਪਲਿਆ ਪਲਾਇਆ, ਬਹੁਤ ਵੱਡੇ ਕੱਦ ਕਾਠ ਦਾ, ਆਵਦੀ ਮਾਂ ਵਾਂਗੂ ਚੰਗੀ ਵੇਲ ਬੂਲ ਆ ਇਹਦੀ, ਚੰਗਾ ਸਿੰਗ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ?
ਹਾਂਜੀ, ਹਾਂਜੀ ਬਾਈ।
ਬਾਈ, ਆਪਣਾ ਐਡਰੈਸ ਦੱਸਿਓ ਜੀ, ਪਿੰਡ।
ਭਗਤਾ ਭਾਈ ਕਾ ਜੀ।
ਹਾਂਜੀ।
ਜ਼ਿਲ੍ਹਾ ਬਠਿੰਡਾ ਜੀ।
ਤੇ ਨਾਂ ਕੀ ਹੈ ਬਾਈ ਆਪਣਾ?
ਨਾਂ ਜੀ ਆਪਣਾ ਭੋਲਾ ਜੀ।
ਭੋਲਾ ਜੀ। ਤੇ ਬਾਈ, ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ 84275 ਜੀ।
ਹਾਂਜੀ।
66130 ਜੀ।
ਠੀਕ ਆ ਬਾਈ। ਤੇ ਬਾਈ, ਫਿਰ ਆਪਾਂ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਆ ਦੋ ਪਸ਼ੂ ਵਿਖਾਉਣੇ ਆ?
ਹਾਂਜੀ, ਦੋ।
ਠੀਕ ਆ। ਤੇ ਜਿਹੜੀ ਬਾਈ ਆਪਣੇ ਕੋਲ ਆਹ ਮੱਝ ਆ ਤੇਰੇ ਪਿੱਛੇ ਦੀਂਹਦੀ, ਕਿੰਨਵਾਂ ਸੂਆ ਸੂਣਾ ਇਹਨੇ ਹੁਣ?
ਚੌਥਾ ਸੂਆ ਸੂਣਾ ਜੀ ਇਹਨੇ।
ਚੌਥਾ ਸੂਆ ਸੂਣਾ। ਠੀਕ ਆ। ਤੇ ਦੁੱਧ ਇਹਨੇ ਕਿੰਨਾ ਦਿੱਤਾ ਪਿਛਲੇ ਸੂਏ?
20 ਲੀਟਰ ਚੋਂਦਾ ਜੀ।
ਠੀਕ ਆ, 20 ਲੀਟਰ ਚੋਇਆ ਜਾਣੀ ਕਿ?
ਚੋਇਆ ਜੀ, ਹਾਂਜੀ।
ਠੀਕ ਆ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ 20 ਲੀਟਰ ਆਪਾਂ ਦੁੱਧ ਚੋਇਆ।
ਗਾਰੰਟੀ ਦੇਵਾਂਗੇ ਜੀ ਬਾਈ।
ਤੇ ਗਾਰੰਟੀ ਹੈ ਬਾਈ?
ਹਾਂਜੀ, ਹਾਂਜੀ।
ਜੇ ਕਈ ਵਾਰੀ ਕੋਈ ਵੀਰ ਭਰਾ ਆਪਣਾ ਸੌਦਾ ਹੋ ਜੇ ਗੱਭਣ ਦਾ, ਕੋਈ ਅਗਲਾ ਕਹੇ ਸੂਈ ਤੋਂ ਯਾਰ ਦੁੱਧ ਤਿਆਰ ਕਰਕੇ ਦੇ ਦਿਓ, ਤੇ ਹੋ ਜਾਊਗਾ?
ਹਾਂਜੀ, ਹਾਂਜੀ।
ਠੀਕ ਹੈ। 20 ਕਿੱਲੋ ਦੁੱਧ ਦਿੱਤਾ।
ਹਾਂਜੀ, ਹਾਂਜੀ।
ਤੇ ਇਹਦੇ ਜਿਹੜਾ ਸੀਮਨ ਬਾਈ ਲੱਗਿਆ, ਟੀਕਾ ਲੱਗਿਆ, ਤੇ ਕਿਹੜੇ, ਮੰਨ ਕੇ ਚੱਲੋ ਕਿਹੜੇ ਬੁੱਲ ਦਾ?
ਦਾ ਟੀਕਾ ਲੱਗਿਆ।
ਕੋਹੀਨੂਰ ਦਾ?
ਹਾਂਜੀ, ਹਾਂਜੀ।
ਪੱਕਾ ਜਾਣੀ ਕਿ ਗਾਰੰਟੀ ਹੈ?
ਗਾਰੰਟੀ, ਗਾਰੰਟੀ, ਹਾਂਜੀ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਕੋਹੀਨੂਰ ਦਾ ਇਹਦੇ ਟੀਕਾ ਭਰਾਇਆ, ਪੂਰਾ ਟ੍ਰੈਂਡਿੰਗ ਦੇ ਵਿੱਚ ਚੱਲਦਾ ਅੱਜ ਕੱਲ੍ਹ, ਸਾਰਿਆਂ ਨੂੰ ਪਤਾ ਆਪਾਂ ਨੂੰ। ਤੇ 20 ਕਿੱਲੋ ਬਾਈ ਕਹਿੰਦਾ ਦੁੱਧ ਦਿੱਤਾ ਇਹਨੇ। ਤੇ ਸੀਲ ਠੰਡੀ ਹੈ ਚੋਣ ਨੂੰ ਬਾਈ?
ਹਾਂਜੀ, ਹਾਂਜੀ, ਬਹੁਤ ਜਿਵੇਂ ਮਰਜ਼ੀ।
ਚਵਾਈ ਚਵੂਈ ਕਿਵੇਂ ਆ, ਧਾਰ ਧੂਰ ਪੋਲੀ ਆ?
ਪੋਲੀ ਜੀ ਜਮਾਂ।
ਠੀਕ ਆ। ਲੈ ਬਾਈ, ਫਿਰ ਹੋਈ ਪਾਸੇ ਆਪਾਂ ਦਿਖਾਈਏ ਮਹਿੰ। ਲਓ ਵੀ ਮਿੱਤਰੋ, ਪਹਿਲੀ ਤਾਂ ਗੱਲ ਬਾਈ ਦਾ ਇੱਥੋਂ ਹੀ ਪਤਾ ਲੱਗਦਾ ਵੀ ਬਾਈ ਨੇ ਜਮਾਂ ਸੱਚੀ ਗੱਲ ਦੱਸੀ ਹੈ। ਨਹੀਂ ਆਮ ਅੱਜ ਅਗਲਾ ਕਹਿੰਦਾ ਦੂਜਾ ਤੀਜਾ ਸੂਆ ਕਹਿ ਦਿੰਦਾ, ਬਾਈ ਕਹਿੰਦਾ ਵੀ ਚੌਥਾ ਸੂਆ ਸੂਣਾ ਓਰੀਜਨਲ। ਲਓ ਵੀ ਮਿੱਤਰੋ, ਸਿੰਗ ਓਰੀਜਨਲ ਸਿੰਗ ਆ, ਬਹੁਤ ਸੋਹਣਾ। ਤੇ ਥਣ ਥੁਣ ਦੀ ਜੇ ਗੱਲ ਕਰੀਏ ਆਪਾਂ, ਮੋਟਾ ਮੋਟਾ ਥਣ ਆ, ਹੱਥ ਦੀ ਚਵਾਈ ਵਾਲਾ ਐਨ ਪੂਰਾ ਫੁੱਲ ਵਧੀਆ ਪੋਲੀ ਧਾਰ ਆ। ਬਾਈ, ਤੋਰਾ ਵਿਖਾਈਂ ਖੋਲ੍ਹ ਕੇ ਮਾੜਾ ਜਿਹਾ। ਪਿੱਠ ਪੁੜੇ ਦੀ ਗੱਲ ਕਰੀਏ ਤਾਂ ਪਿੱਠ ਪੁੜਾ ਦੇਖੋ ਮਿੱਤਰੋ, ਪੂਰੇ ਚੌੜੇ ਪਿੱਠ ਪੁੜੇ ਦੀ ਆ, ਚੱਕਵਾਂ ਪਿੱਠ ਪੁੜਾ ਤੇ ਥਣ ਲੇਵਾ ਬਹੁਤ ਸੋਹਣਾ। ਤੇ ਕਿੰਨੇ ਦਿਨ ਪਏ ਹਜੇ ਬਾਈ?
ਬਸ ਚਾਰ ਕੁ ਦਿਨ ਲਊ ਜੀ।
ਚਾਰ ਕੁ ਦਿਨ ਬਾਈ ਕਹਿੰਦਾ ਲਊਗੀ। ਤੇ ਗਾਈਆਂ ਵਾਂਗੂ ਲੇਵਾ ਲਈ ਫਿਰਦੀ ਆ ਮਾਂ ਦੀ ਧੀ। ਦੇਖੋ ਜੀ, ਐ ਥਣ ਥੁਣ ਪੂਰਾ ਵਧੀਆ ਮੋਟਾ ਮੋਟਾ ਥਣ ਹੈ ਤੇ ਸੀਲ ਠੰਡੀ ਆ ਬਾਈ ਕਹਿੰਦਾ ਚੋਣ ਨੂੰ। ਬਾਈ ਦੀ ਸੇਵਾ ਸੰਭਾਲ ਚੰਗੀ ਆ, ਚੰਗੀ ਤਿਆਰੀ ਆ ਮਹਿੰ ਦੀ। ਤੇ ਸੂਆ ਸੂਣਾ ਇਹਨੇ ਚੌਥਾ, 20 ਕਿੱਲੋ ਦੁੱਧ ਬਾਈ ਕਹਿੰਦਾ ਚੋਇਆ ਵਾ ਆਪਣਾ।
ਕੰਡੇ ਤੇ ਜੋਖਿਆ ਬਾਈ, ਕੰਡੇ ਤੇ।
ਅੱਛਾ ਬਾਈ, ਪੱਕੀ ਗੱਲ ਆ ਨਾ? ਨਹੀਂ ਅੱਜ ਕੱਲ ਅਗਲਾ ਵੀ ਜਾਣੀ ਕਿ ਗੱਭਣ ਪਸ਼ੂ ਦਾ ਅਗਲਾ ਕਹਿੰਦਾ ਯਾਰ ਖਣੀ ਕੋਈ ਝੂਠ ਹੋਊਗਾ, ਕੋਈ ਗੱਲ ਹੋਊਗੀ। 20 ਕਿੱਲੋ ਚੋਇਆ ਜਾਣੀ ਕਿ। ਠੀਕ ਹੈ। ਬਾਈ ਕਹਿੰਦਾ ਵੀ ਆਪਾਂ ਕੰਡੇ ਤੇ ਜੋਖਿਆ 20 ਕਿੱਲੋ ਦੁੱਧ। ਕਿੰਨਾ ਕਿੰਨਾ ਕੁ ਟਾਈਮ ਲੰਮਾ ਸਮਾਂ ਦੁੱਧ ਦਿੰਦੀ ਹੈ ਬਣਨ ਤੋਂ ਬਾਅਦ ਕੇ?
2 ਮਹੀਨੇ ਉਹ ਜੀ, ਉਹ ਆਪਾਂ ਰਹਿੰਦੇ ਰਹਿੰਦੇ 2 ਮਹੀਨੇ ਛੱਡ ਦੇਣੇ ਜੀ।
ਠੀਕ ਹੈ, 2 ਮਹੀਨੇ ਜਾਣੀ ਕਿ ਪਹਿਲਾਂ ਛੱਡਦੇ ਆ, ਗਾਈਆਂ ਵਾਲਾ ਕੰਮ ਹੀ ਆ। ਬਾਈ ਕਹਿੰਦਾ ਵੀ 2 ਮਹੀਨੇ ਆਪਾਂ ਪਹਿਲਾਂ ਦੁੱਧੋਂ ਛੱਡੀ ਆ ਆਪ। ਬਾਈ ਦੇ ਨਾਲ ਆਫ ਕੈਮਰਾ ਵੀ ਗੱਲਬਾਤ ਹੋਈ ਆ। ਬਾਈ ਕਹਿੰਦਾ ਵੀ ਪੂਰੀ ਸੀਲ ਸਲਾਗਾ, ਚੋਣ ਚਾਣ ਨੂੰ ਪੀੜ੍ਹੀ ਡਾਹ ਕੇ ਚੋਨੇ ਆ। ਬਹੁਤ ਭੈਣ ਭਰਾਵਾਂ ਦੇ ਫੋਨ ਆਉਂਦੇ ਵੀ ਸਾਨੂੰ ਕੋਈ ਚੰਗੇ ਦੁੱਧ ਵਾਲੀ ਮੈਂਹ ਭਾਲ ਕੇ ਦਿਓ, 20 ਪਲੱਸ ਵਾਲੀ ਜਾਂ 20 ਕਿੱਲੋ ਵਾਲੀ ਮੈਂਹ ਕੋਈ ਭਾਲ ਕੇ ਦਿਓ। ਉਹਨਾਂ ਭਰਾਵਾਂ ਦੀ ਡਿਮਾਂਡ ਤੇ ਆਪਾਂ ਲੈ ਕੇ ਆਏ ਆ ਅੱਜ। 20 ਕਿੱਲੋ ਦੁੱਧ ਦਿੱਤਾ ਬਾਈ ਕਹਿੰਦਾ ਪਿਛਲੇ ਸੂਏ ਚੋਇਆ, ਕੋਈ ਕਹਿਣ ਦੀ ਗੱਲ ਨਹੀਂ। ਤੇ ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਆ, ਬੇਲ ਬੂਲ ਬਹੁਤ ਲੰਬੀ ਆ। ਸੂਆ ਓਰੀਜਨਲ ਚੌਥਾ ਸੂਣਾ, ਕੋਈ ਪਹਿਲਾ ਦੂਜਾ ਨਹੀਂ। ਤੇ ਮਗਰ ਇਹਦੇ ਕੱਟਾ ਬਹੁਤ ਵਧੀਆ। ਇਹਦੇ ਬਾਰੇ ਵੀ ਆਪਾਂ ਲਵਾਂਗੇ ਡਿਟੇਲ ਕਿਹੜੇ ਸੀਮਨ ਦਾ। ਹੱਕੀ ਬਾਈ ਮਾੜਾ ਜਿਹਾ ਪਾਸੇ ਪਰੇ। ਤੇ ਬਾਈ ਜਿੱਦੇ ਐ ਸੂ ਗਿਆ ਫੁੱਲ ਤਿਆਰੀ ਕਰੂਗੀ ਤੂੰ?
ਹਾਂਜੀ ਹਾਂਜੀ, ਪੂਰੀ ਫੁੱਲ ਤੇ ਇਹ ਤਾਂ ਲੇਵਾ ਬਹੁਤ ਢਿੱਲਾ ਪਿਆ ਜੀ ਇਹਦੇ।
ਅੱਛਾ ਠੀਕ ਹੈ ਵੀ ਜਾਣੀ ਕਿ ਤੁਰਨ ਚ ਵੀ ਫਿਰ ਤਾਂ ਮੁਸ਼ਕਲ ਆਊਗੀ, ਮਹਾਰਾਜ ਦੀ ਕਿਰਪਾ ਨਾਲ ਵੀ ਜਾਣੀ ਕਿ ਐਡੀ ਸੋਹਣੀ ਤਿਆਰੀ ਕਰਦੀ ਹੈ। ਬਾਈ ਕਹਿੰਦਾ ਗਾਈਆਂ ਵਾਂਗੂ ਲੇਵਾ ਐਨ ਪਿੱਛੇ ਨੂੰ ਵੀ ਗਾੜੀ ਗੂੜੀ ਬਹੁਤ ਚੰਗੀ ਆ, ਥਣ ਦਾ ਸਾਈਜ਼ ਬਹੁਤ ਸੋਹਣਾ। ਕਿਸੇ ਵੀ ਭਰਾ ਨੇ ਘਰੇ ਦੁੱਧ ਪੀਣ ਨੂੰ ਜਾਂ ਡੈਰੀ ਦੇ ਵਿੱਚ ਕੋਈ ਚੰਗੀ ਮੈਂਹ ਚੰਗੇ ਦੁੱਧ ਵਾਲੀ ਚਾਹੀਦੀ ਹੈ ਤੇ ਬਾਈ ਦੇ ਨਾਲ ਸੰਪਰਕ ਕਰ ਲਿਓ। ਬਾਈ ਦਾ ਨੰਬਰ ਆ ਜਿਹੜਾ ਆਪਣੇ ਸਕਰੀਨ ਤੇ ਚੱਲੀ ਜਾਂਦਾ। ਤੇ ਚੌਥਾ ਸੂਆ ਸੂਣਾ, 20 ਕਿੱਲੋ ਦੁੱਧ ਬਾਈ ਕਹਿੰਦਾ ਪਿਛਲੇ ਸੂਏ ਚੋਇਆ, ਆਪਾਂ ਕਹਿਣ ਦੀ ਗੱਲ ਨਹੀਂ। ਬਾਕੀ ਡਿਟੇਲ ਤੁਸੀਂ ਆਪਦੀ ਗੱਲਬਾਤ ਕਰ ਸਕਦੇ ਆ, ਤਸੱਲੀ ਬਖਸ਼ ਆਪਦੀ ਕਰ ਸਕਦੇ ਆ।
ਦੋ ਸੂਏ ਜੀ
ਕਿੰਨਾ ਟਾਈਮ ਹੋ ਗਿਆ ਬਾਈ ਤੇਰੇ ਕੋਲੇ ਮੈਂਹ ਨੂੰ, ਘਰ ਦੀ ਆ ਕਿ ਲਿਆਂਦੀ ਆ?
ਲਿਆਂਦੀ ਸੀ ਮਹਾਰਾਜ ਜੀ।
ਲਿਆਂਦੀ ਸੀ, ਠੀਕ ਹੈ।
ਹਾਂਜੀ ਹਾਂਜੀ,
ਆਪਾਂ ਕਿੱਥੋਂ ਲਿਆਂਦੀ ਸੀ ਬਾਈ?
ਆਪਾਂ ਨੇ ਬਰਕੰਦੀਓਂ ਲਿਆਂਦੀ ਸੀ।
ਬਰਕੰਦੀਓਂ ਲਿਆਂਦੀ ਸੀ।
ਹਾਂ, ਲਾਸਮ ਮੁਲਾਜ਼ਮ ਸੀਗਾ ਇੱਥੇ, ਉਹ ਤੋਂ ਲਿਆਂਦੀ ਸੀ।
ਠੀਕ ਹੈ ਠੀਕ ਹੈ ਠੀਕ ਹੈ। ਭਗਤੇ ਬੰਦਾ ਸੀਗਾ ਮੁਲਾਜ਼ਮ, ਤੇ ਬਾਈ ਕਹਿੰਦਾ ਵੀ ਆਪਾਂ ਉਹ ਤੋਂ ਮੈਂਹ ਲਈ ਆ ਤੇ ਦੁੱਧ 20 ਕਿੱਲੋ ਦਿੱਤਾ।
ਹਾਂ ਹਾਂ, ਉਹ ਤੋਂ ਵੀ
ਤੇ ਉਦੋਂ ਕਿੰਨਾ ਦਿੱਤਾ ਸੀ ਦੂਜੇ ਸੂਏ, ਤੀਜੇ ਸੂਏ?
ਹਾਂਜੀ ਹਾਂਜੀ, ਉਹ ਦੂਜੇ ਸੂਏ ਉਹਨੇ ਜੋ 20 ਲੀਟਰ ਤੇ ਕਹਿ ਕੇ ਲਿਆਂਦੀ ਸੀ, ਉਹ ਤੋਂ 20 ਲੀਟਰ ਕਹਿ ਕੇ ਲਿਆਂਦੀ।
ਠੀਕ ਹੈ ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਬਾਈ ਨੇ ਕੋਈ ਝੂਠ ਤੂਫਾਨ ਨਹੀਂ ਮਾਰਿਆ, ਜਮਾ ਸਹੀ ਗੱਲ, ਜੈਨੂਅਨ ਗੱਲ ਕਰੀ ਆ। ਕੋਈ ਹਰਿਆਣੇ ਦਾ ਨਾਂ ਨਹੀਂ ਲਿਆ। ਨਹੀਂ ਅੱਜ ਕੱਲ੍ਹ ਅਗਲਾ ਕਹਿੰਦਾ ਜੇ ਕੋਈ 15 ਪਲੱਸ ਵਾਲੀ ਹੈ ਜਾਂ 20 ਪਲੱਸ ਵਾਲੀ ਹੈ, ਅਗਲਾ ਕਹਿੰਦਾ ਬਾਈ ਹਰਿਆਣੇ ਚੋਂ ਲਿਆਂਦੀ ਆ, ਟ੍ਰੈਂਡ ਹੀ ਚੱਲਿਆ ਵਾ। ਪਰ ਕੋਈ ਹਰਿਆਣੇ ਤੋਂ ਪੰਜਾਬ ਵੀ ਮੰਨ ਕੇ ਚੱਲੋ ਘੱਟ ਨਹੀਂ, ਬਹੁਤ ਚੰਗੀਆਂ ਮੱਝਾਂ ਆਪਣੇ ਵੀ 20 ਪਲੱਸ ਵਾਲੀਆਂ ਵੀ ਆ, 24 25 ਪਲੱਸ ਵਾਲੀਆਂ ਵੀ ਮੱਝਾਂ ਹੈਗੀਆਂ ਤੇ 10 ਕਿੱਲੋ ਵਾਲੀ ਮੈਂਹ ਵੀ ਹੈਗੀ ਆ। ਪਰ ਬਾਈ ਕਹਿੰਦਾ ਵੀ ਆਪਾਂ ਹਰਿਆਣੇ ਚੋਂ ਨਹੀਂ ਲਿਆਂਦੀ, ਕਿਤੋਂ ਨਹੀਂ ਲਿਆਂਦੀ, ਆਪਾਂ ਬਰਕੰਦੀਓਂ ਲਿਆਂਦੀ ਸੀ ਪਿਛਲੇ ਸੂਏ ਤੇ ਕਿਸੇ ਮੂੰਹ ਮੱਥੇ ਵਾਲੇ ਲਿਹਾਜ਼ ਵਾਲੇ ਬੰਦੇ ਤੋਂ ਲਿਆਂਦੀ ਸੀ। ਦੇਖੋ ਮਿੱਤਰੋ, ਖੜੀ ਦਾ ਹੁਣ ਅੱਗੇ ਪਿੱਛੇ ਦਾ ਲੇਵਾ, ਓਨਾ ਹੀ ਪਿੱਛੇ ਨੂੰ ਲੇਵਾ ਤੇ ਓਨਾ ਹੀ ਹੈਗੀ ਗਾੜੀ। ਵੀ ਜਾਣੀ ਕਿ ਚੰਗੇ ਦੁੱਧ ਵਾਲੀ ਮੈਂਹ ਦੀ ਨਿਸ਼ਾਨੀਆਂ ਇਹੀ ਕਰੈਕਟਰ ਹੁੰਦੇ ਆ ਵੇਖਣ ਯੋਗ। ਤੇ ਪਿੱਠ ਪੁੜੇ ਦੀ ਬਣਾਵਟ ਜੇ ਆਪਾਂ ਗੱਲ ਕਰੀਏ ਬਹੁਤ ਚੰਗੀ ਆ, ਖੁੱਲੇ ਹੱਡ ਪੈਰਾਂ ਦੀ ਹੈ ਤੇ ਖੁੱਲੀ ਝੋਲੀ ਵਾਲੀ ਆ ਤੇ ਬਹੁਤ ਸੋਹਣੀ ਗਾਈਆਂ ਵਾਂਗੂ ਤਿਆਰੀ ਕਰੂਗੀ। 4-5 ਦਿਨ ਬਾਈ ਕਹਿੰਦਾ ਇਹ ਰਹਿੰਦੇ ਆ।
ਤੇ ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ, ਤਸੱਲੀ ਮਿੱਤਰੋ ਤੁਸੀਂ ਕਰ ਸਕਦੇ ਆ। ਜਿਹੜੇ ਵੀ ਭੈਣ ਭਰਾ ਨੇ ਪੈਸੇ ਲਾਉਣੇ ਆ, ਉਹ ਆਪਦੀ ਤਸੱਲੀ ਆਪ ਕਰ ਸਕਦਾ। ਤੇ ਆਪਾਂ ਬਾਈ ਤੋਂ ਆਪਾਂ ਪੁੱਛਦੇ ਆ ਮੁੱਲ ਵਾੜੀ। ਬਾਈ ਭੋਲੇ ਆਈ ਮਾੜਾ ਜਿਹਾ ਇੱਧਰ। ਤੇ ਇਹਦਾ ਫਿਰ ਡਿਮਾਂਡ ਦੀ ਗੱਲ ਕਰੀਏ ਬਾਈ, ਆਪਾਂ ਕੀ ਡਿਮਾਂਡ ਰੱਖੀ ਆ?
ਹਾਂ ਤਾਂ ਜੀ ਹੁਣ 2,75,000 ਰੇਟ।
2,75,000 ਰੁਪਈਆ, ਵਿੱਚੋਂ ਮਾਣ ਤਾਨ ਹੋ ਜੂ ਬਾਈ?
ਹਾਂਜੀ ਹਾਂਜੀ, ਮਾਣ ਤਾਨ ਕਰ ਦਾਂਗੇ।
ਠੀਕ ਹੈ, ਤੇ ਦੁੱਧ 20 ਕਿੱਲੋ ਦੀ ਗਾਰੰਟੀ ਹੈ। ਜੇ ਕੋਈ ਵੀ ਘਰੋਂ ਬੰਦਾ ਲੈਂਦਾ ਤੇ ਕੋਈ ਭੈਣ ਭਰਾ ਲੈਂਦਾ, ਮੰਨ ਕੇ ਚਲੋ ਵੀ ਤੁਹਾਡੀ ਗਾਰੰਟੀ ਹੈ 20 ਕਿੱਲੋ ਦੀ ਚੋਇਆ ਜਾਨੀ ਕਿ। ਬਾਕੀ ਮਹਾਰਾਜ ਸੁੱਖ ਰੱਖੇ, ਸਾਹਾਂ ਵਾਲੀਆਂ ਚੀਜ਼ਾਂ ਹੁੰਦੀਆਂ, ਦਾਤੇ ਦੇ ਰੰਗ ਹੈ, ਪ੍ਰਮਾਤਮਾ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਤੇ 20 ਕਿੱਲੋ ਬਾਈ ਕਹਿੰਦਾ ਆਪਾਂ ਦੁੱਧ ਚੋਇਆ, ਤੇ ਫਿਰ 20 ਕਿੱਲੋ ਜੇ ਪਿਛਲੀ ਵਾਰ ਚੋਇਆ ਤੇ ਜਿਹੜੇ ਹਿਸਾਬ ਨਾਲ ਮੱਝ ਦੀ ਤਿਆਰੀ ਹੈ, ਕੋਈ ਚੰਗੀ ਸੇਵਾ ਸੰਭਾਲ ਵਾਲਾ ਜੇ ਤੇ 20 ਪਲੱਸ ਵੀ ਕੱਢ ਸਕਦੀ ਹੈ ਬਾਈ, ਹੈ ਨਾ? ਬਾਕੀ ਸੇਵਾ ਦੇ ਸਿਰ ਤੇ ਆ। ਹਾਂ, ਕੋਈ ਵੀ ਹੈ, ਚਾਹੇ ਗਾਂ ਚਾਹੇ ਮੱਝ ਹੈ, ਸੇਵਾ ਦੇ ਸਿਰ ਤੇ ਆ। ਬਾਈ ਆਪਦਾ ਮੋਬਾਈਲ ਨੰਬਰ ਫੇਰ ਬੋਲ ਦੇ ਦੁਬਾਰਾ।
8427566130।
ਠੀਕ ਹੈ, ਤੇ ਡਿਮਾਂਡ ਹੈਗੀ ਹੈ 2,75,000 ਰੁਪਈਆ। ਤੇ ਬਾਈ ਆਪਾਂ ਉਹ ਪਿਛਲੇ ਸੂਏ ਦਾ ਜਿਹੜਾ ਕੱਟਾ ਆਪਾਂ ਬਾਈ ਕਹਿੰਦਾ ਉਹ ਵੀ ਵਿਖਾਉਣਾ ਵਿੱਚ। ਦੇਖੋ ਜੀ, ਇਹ ਹੈਗਾ ਪਿਛਲੇ ਸੂਏ ਦਾ ਕੱਟਾ ਇਹਦਾ। ਠੀਕ ਆ ਬਾਈ, ਕੀ ਡਿਟੇਲ ਹੈ ਇਹਦੀ ਕੱਟੇ ਦੀ? ਉਮਰ ਕਿੰਨੀ ਕੁ ਆ?
ਉਮਰ ਇਹ 14 ਕੁ ਮਹੀਨਿਆਂ ਦਾ ਬਸ।
14 ਮਹੀਨਿਆਂ ਦਾ।
15 ਮਹੀਨਿਆਂ ਦਾ ਬਸ।
ਠੀਕ ਹੈ, ਖੀਰਾ ਹੀ ਹੈ।
ਖੀਰਾ ਹੀ ਖੀਰਾ, ਹਾਂ।
ਠੀਕ ਹੈ, ਵਜਨ ਵਜੂਦ ਕੱਦ ਕਾਠੀ ਬਹੁਤ ਸੋਹਣੀ ਹੈ। ਤੇ ਇਹ ਕਿਹੜੇ ਸੀਮਨ ਦਾ ਬਾਈ ਕੱਟਾ?
ਇਹ ਉਹ ਮੁਰ੍ਹਾ ਨਸਲ ਦਾ ਜੀ।
ਨਹੀਂ, ਊਂ ਇਹਦੇ ਸੀਮਨ ਦਾ ਨਹੀਂ ਕੋਈ ਪਤਾ ਵੀ ਜਿਵੇਂ ਆਪਾਂ, ਜਿਵੇਂ ਤੁਸੀਂ ਹੁਣ ਇਹਦੇ ਕੋਹੀਨੂਰ ਦਾ ਭਰਾਇਆ ਡਾਕਟਰ ਤੋਂ ਫੋਨ ਲਾ ਕੇ ਪੁੱਛਿਆ।
ਉਹ ਲਿਖਿਆ ਨਹੀਂ।
ਅੱਛਾ, ਵੀ ਜਾਣੀ ਕਿ ਹੈ ਚੰਗੇ ਸੀਮਨ ਦਾ ਹੀ। ਠੀਕ ਆ, ਬਾਕੀ ਡਾਕਟਰ ਤੋਂ, ਜਿਹੜੇ ਡਾਕਟਰ ਤੋਂ ਉਸੇ ਤੋਂ ਹੀ ਬਾਈ ਨੇ ਭਰਾਇਆ ਟੀਕਾ, ਹੁਣ ਵੀ ਉਸੇ ਡਾਕਟਰ ਤੋਂ ਭਰਾਇਆ। ਤੇ ਬਾਕੀ ਬਾਈ ਡਾਕਟਰ ਦੇ ਨਾਲ ਕਰ ਲੂਗਾ ਗੱਲਬਾਤ, ਪੁੱਛ ਕੇ ਦੱਸ ਦੂ। ਤੇ ਉਮਰ ਕਿੰਨੀ ਹੈ ਇਹਦੀ ਹੋਊਗਾ ਕਿੰਨੇ ਚਿਰ ਦਾ?
15 ਮਹੀਨਿਆਂ ਦਾ ਲਾ ਲਾ, 15।
15 ਮਹੀਨਿਆਂ ਦਾ ਜਾਣੀ ਕਿ। ਮਾੜਾ ਤੋਰੀਂ ਖੋਲੀਂ ਬਾਈ, ਦਿਖਾਈਏ ਆਪਾਂ। ਬੱਚੇ ਬਹੁਤ ਸੋਹਣੇ ਮੱਝ ਪਾਉਂਦੀ ਆ। ਜੇ ਕਿਸੇ ਭਰਾ ਨੇ ਕੋਈ ਚੰਗੀ, ਕੋਈ ਮੰਨ ਕੇ ਚੱਲੋ 20 ਪਲੱਸ ਵਾਲੀ ਮੱਝ ਤੋਂ ਕੋਈ ਚੰਗਾ ਬੱਚਾ ਲੈਣਾ, ਕੋਈ ਕੱਟੀ ਲੈਣੀ ਆ ਜਾਂ ਕੋਈ ਉਹੋ ਜਿਹੇ ਅੱਜ ਕੱਲ੍ਹ ਚੱਲੇ ਆ ਬਾਈ 66 ਸੀਮਨ, ਤੇ ਸਾਰੇ ਭਰਾ ਨੌਲੇਜ ਵਾਲੇ ਆ। ਤੇ ਪਿਛਲੇ ਸੂਏ ਦਾ ਕੱਟਾ ਮਿੱਤਰੋ ਦੇਖੋ, 15 ਮਹੀਨਿਆਂ ਦਾ ਬਾਈ ਕਹਿੰਦਾ, ਤੈਂ ਨੁਗਰੇ ਵਛੇਰੇ ਵਰਗਾ ਹੀ ਆ। ਤੋਰਾ ਤਾਰਾ ਬਹੁਤ ਸੋਹਣਾ, ਚੰਗੀ ਵੇਲ ਆ ਕੱਟੇ ਦੀ ਵੀ, ਚੰਗੇ ਬੱਚੇ ਜਾਣੀ ਕਿ ਮੱਝ ਪਾਉਂਦੀ ਆ ਬਹੁਤ ਸੋਹਣੇ। ਇਹ ਹੈਗਾ ਪਿਛਲੇ ਸੂਏ ਦਾ ਕੱਟਾ। ਬਾਈ ਕਹਿੰਦਾ ਵੀ ਕੋਈ ਆਪਾਂ ਐਵੇਂ ਝੂਠ ਤੂਫਾਨ ਮਾਰ ਦਈਏ ਫਲਾਨੇ ਦਾ ਧੌਂਕੇ ਦਾ, ਵੀ ਯਾਦ ਨਹੀਂ, ਡਾਕਟਰ ਤੋਂ ਬਾਈ ਕਹਿੰਦਾ ਵੀ ਪੁੱਛ ਕੇ ਦੱਸਾਂਗੇ ਵੀ ਕਿਹੜੇ ਸੀਮਨ ਦਾ। ਤੇ ਕੱਦ ਕਾਠ ਬਹੁਤ ਸੋਹਣਾ, ਚੰਗਾ ਵਜਨ ਵਜੂਦ ਆ। ਜਿਹੜੇ ਹਿਸਾਬ ਨਾਲ ਉਮਰ ਆ ਮੇਰਾ ਕੱਟੇ ਦੀ, ਬਾਈ ਕਹਿੰਦਾ ਵੀ 15 ਮਹੀਨਿਆਂ ਦੀ ਇਹਦੀ ਉਮਰ ਆ ਹਜੇ। ਤੇ ਜੇ ਆਪਾਂ ਸਿੰਗੀ ਦੀ ਗੱਲ ਕਰੀਏ, ਬਹੁਤ ਸੋਹਣਾ ਸਿੰਗ ਆ, ਜਮਾਂ ਬਿਲਕੁਲ ਨੇੜੋਂ ਐਨ, ਤੇ ਛੋਟੀ ਬੂਥੀ ਦਾ, ਬਿਲਕੁਲ ਛੋਟਾ ਫੇਸ ਆ, ਬਹੁਤ ਸੋਹਣਾ ਫੇਸ ਕੁਆਲਿਟੀ ਕਰੋ ਚੈੱਕ। ਚੰਗੇ ਬੱਚੇ ਪਾਉਂਦੀ ਆ, ਬਰੀਡਿੰਗ ਵਾਲੀ ਮੱਝ ਆ, ਯਾਨੀ ਕਿ ਦੋ ਚੀਜ਼ਾਂ ਪੁੰਨ ਵੀ ਫਲੀਆਂ ਵੀ ਉਹ ਗੱਲ ਆ, ਨਾਲੇ ਤਾਂ ਦੇਊਗੀ 20 ਕਿੱਲੋ ਦੁੱਧ ਤੇ ਨਾਲੇ ਪਾਊਗੀ ਬਹੁਤ ਸੋਹਣੇ ਬੱਚੇ।
2,75,000 ਰੁਪਈਆ ਬਾਈ ਨੇ ਡਿਮਾਂਡ ਕਰੀ ਆ। ਬਾਕੀ ਵਿੱਚੋਂ ਮਾਣ ਤਾਣ ਹੋ ਜਾਊਗਾ, ਗੱਲਬਾਤ ਬਾਈ ਦੇ ਨਾਲ ਤੁਸੀਂ ਕਰ ਸਕਦੇ ਆ। ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਤੇ ਬਾਈ ਫਿਰ ਕੱਟਾ ਸੇਲ ਕਰਨਾ ਕਿ ਕਿਵੇਂ?
ਕੱਟਾ ਤਾਂ ਆਪਾਂ ਊਂ ਹੀ ਵਿਖਾਇਆ ਵੀ ਹਾਂ, ਸ਼ੌਂਕ ਵਜੋਂ।
ਸ਼ੌਂਕ ਵਜੋਂ ਵਿਖਾਇਆ। ਵੀ ਮੰਨ ਕੇ ਚੱਲ ਵੀ ਜੇ ਕੋਈ ਭਰਾ ਨੂੰ ਕੋਈ ਸ਼ੌਂਕ ਗਾ ਵੀ ਭਰਾ ਕੋਈ ਮੂਹਰੋਂ ਟੱਕਰ ਜੇ ਤਾਂ ਜਾਣੀ ਕਿ ਹੋ ਜਾਣਗੇ, ਵਿਛੜੇ ਮਿਲ ਜਾਣਗੇ। ਕਹਿਣ ਦਾ ਭਾਵ ਵੀ ਸੌਦਾ ਹੋ ਜਾਊਗਾ ਜੇ ਕਿਸੇ ਨੇ ਪਾਲਣ ਵਾਲਾ ਲੈਣਾ। ਦੇਣਾ ਪਾਲਣ ਵਾਲੇ ਨੂੰ ਹੀ ਆ। ਬਾਈ ਦੇ ਨਾਲ ਆਫ ਕੈਮਰਾ ਗੱਲਬਾਤ ਹੋਈ ਸੀ, ਬਾਈ ਜ਼ਿਆਦੇ ਥੋੜਾ ਜਿਹਾ ਨਹੀਂ ਬੋਲਦਾ। ਬਾਈ ਨੇ ਉਨੀ ਕੁ ਗੱਲ ਕਰੀ ਆ। ਬਾਈ ਕਹਿੰਦਾ ਵੀ ਆਪਾਂ ਪਾਲਣ ਵਾਲੇ ਵੀਰ ਨੂੰ ਦੇਣਾ, ਪਹਿਲੀ ਗੱਲ ਹਾਲੇ ਵੇਚਣਾ ਨਹੀਂ। 15 ਮਹੀਨੇ ਉਮਰ ਆ ਕੱਟੇ ਦੀ ਤੇ ਬਹੁਤ ਸੋਹਣਾ ਕੱਦ ਕਾਠ ਹੈ। ਜੇ ਕਿਸੇ ਭਰਾ ਨੇ ਸ਼ੌਂਕ ਤੌਰ ਤੇ ਮੱਝਾਂ 'ਚ ਰੱਖਣਾ ਹੋਵੇ ਤੇ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ। ਬਾਕੀ ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।